ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਪਾਖਰ ਸਿੰਘ ਲਾਲਪੁਰਾ। ਆਪਾਂ ਨੂੰ ਪਤਾ ਹੀ ਹੈ ਵੀਰੋ, ਸ਼ੰਭੂ ਖਨੌਰੀ ਬਾਰਡਰ ਤੇ ਲਗਾਤਾਰ ਆਪਾਂ ਜਿਹੜੀਆਂ ਵਾ ਇਹ ਸਰਕਾਰਾਂ ਦੇ ਵਿਰੁੱਧ ਲੜਾਈਆਂ ਲੜ ਰਹੇ ਹਾਂ। ਪਰ ਭਰਾਵੋ, ਅੱਜ ਇੱਕ ਵਿਸ਼ੇਸ਼ ਜਾਣਕਾਰੀ ਦੇਣੀ ਚਾਹੁੰਦੇ ਆ ਵੀ ਪਿੰਡਾਂ ਦੇ ਵਿੱਚ ਵੀ ਇੱਕ ਏਡੀਆਂ ਵੱਡੀਆਂ ਲੜਾਈਆਂ ਸ਼ੁਰੂ ਹੋ ਗਈਆਂ ਵਾ ਜਿਹੜੀਆਂ ਤੁਹਾਨੂੰ ਪਤਾ ਹੀ ਨਹੀਂ। ਆਪਾਂ ਘਰਾਂ ਦੇ ਵਿੱਚ ਬੈਠੇ ਆ। ਆਹ ਮੀਟਰ ਰੀਡਿੰਗ ਵਾਲੇ ਵੀਰ ਅੱਜ ਆ ਪਿੰਡ ਲਾਲਪੁਰ ਦੇ ਵਿੱਚ ਆਏ ਆ। ਇਹਨਾਂ ਨੂੰ ਸਰਕਾਰ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਵਾ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਤੁਸੀਂ ਰੀਡਿੰਗ ਲੈਣ ਜਾਂਦੇ ਜੇ, ਉਹ ਰੀਡਿੰਗ ਵਾਲੇ ਦਾ ਜਿਹੜਾ ਵਾ ਮੀਟਰ ਨੰਬਰ ਔਰ ਮੋਬਾਈਲ ਨੰਬਰ ਔਰ ਸਨ ਆਫ ਜੋ ਵੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਸਮਾਰਟ ਮੀਟਰ ਲੱਗਣ ਜਾ ਰਹੇ ਜੇ। ਆਹ ਪੂਰੀ ਲਾਲਪੁਰੇ ਦੀ ਲਿਸਟ ਆ। ਇਹ ਉਹ ਲਿਸਟ ਆ ਜਿਹੜੇ ਤੁਸੀਂ ਘਰਾਂ 'ਚ ਸੁੱਤੇ ਜੇ ਤੇ ਤੁਹਾਡੇ ਮੀਟਰਾਂ ਦੀ ਜਿਹੜੀ ਲਿਸਟ ਆ, ਇਹ ਬਣਾ ਕੇ ਲੈ ਕੇ ਜਾ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਮੀਟਰ ਲੱਗਣ ਜਾ ਰਹੇ ਜੇ। ਕਾਰਪੋਰੇਟ ਘਰਾਣਾ ਲਗਾਤਾਰ ਸਾਡੇ ਤੇ ਭਾਰੂ ਹੋ ਰਿਹਾ। ਮੈਂ ਨਗਰ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਭਰਾਵੋ ਆਓ ਇਹਨਾਂ ਕੰਮਾਂ ਕਾਰਾਂ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੂਨ ਖਡੂਰ ਸਾਹਿਬ ਇਕਾਈ ਲਾਲਪੁਰ ਵੱਲੋਂ ਸਮਾਰਟ ਮੀਟਰਾਂ ਦਾ ਸਖਤ ਵਿਰੋਧ ਕਰਦੇ ਹਾਂ ਔਰ ਅਸੀਂ ਇਸ ਬਿਜਲੀ ਬੋਰਡ ਘਰਾਣੇ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਨਾ ਤਾਂ ਅੱਜ ਮੀਟਰ ਲੱਗਣ ਦਈਏ, ਨਾ ਕੱਲ੍ਹ ਲੱਗਣ ਦਈਏ। ਪਰ ਆਹ ਜਿਹੜੀਆਂ ਸਾਜ਼ਿਸ਼ਾਂ ਵਾ ਸਰਕਾਰਾਂ ਚੱਲ ਰਹੀ ਆ, ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਆਪਣੇ ਹੱਕਾਂ ਦੀ, ਕਿਸਾਨੀ ਦੀ, ਜਵਾਨੀ ਦੀ ਲੜਾਈ ਲੜ ਰਹੇ ਆ ਤੇ ਇੱਥੋਂ ਮਗਰੋਂ ਸਰਕਾਰਾਂ ਜਿਹੜੀਆਂ ਸੰਨ ਲਾ ਕੇ ਸਾਨੂੰ ਲਗਾਤਾਰ ਵੇਖੋ ਸਾਡੇ ਜਿਹੜੇ ਆ ਪਿੰਡਾਂ ਦੇ ਵਿੱਚ ਕਿਸਾਨ ਆ, ਭੈਣ ਆ, ਭਰਾ ਵਾ, ਜਿਨ੍ਹਾਂ ਨੂੰ ਪਤਾ ਵੀ ਨਹੀਂ ਆ, ਉਹਨਾਂ ਦੀਆਂ ਲਿਸਟਾਂ ਬਣਾ ਬਣਾ ਕੇ ਤੇ ਸਰਕਾਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਓ ਤੁਹਾਡੇ ਘਰਾਂ 'ਚ ਸਮਾਰਟ ਮੀਟਰ ਲਾਉਣ ਜਾ ਰਹੇ ਜੇ। ਜਿਹੜੀਆਂ ਸਰਕਾਰਾਂ ਕਹਿੰਦੀਆਂ ਇਹ ਬਿਜਲੀ ਫ੍ਰੀ ਕਰ ਦਿਆਂਗੇ, ਅੱਜ ਦਾ ਨਤੀਜਾ ਕਾਰਪੋਰੇਟ ਘਰਾਣੇ ਨੂੰ ਲਗਾਤਾਰ ਬਿਜਲੀ ਮਹਿਕਮਾ ਵੇਚਿਆ ਜਾ ਰਿਹਾ ਤੇ ਬਿਜਲੀ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਤੁਹਾਡੇ ਘਰਾਂ ਦੇ ਵਿੱਚ ਆਪ ਮੀਟਰ ਲਾ ਰਹੇ ਜੇ। ਇਸ ਕਰਕੇ ਆ ਜਾਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਸਰਕਾਰਾਂ ਦਾ, ਇਹਨਾਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਕੱਲੇ ਇਕੱਲੇ ਨੇ ਪਿੰਡਾਂ ਵਿੱਚ ਘਰਾਂ ਵਿੱਚ ਰਹਿ ਕੇ ਜੇ ਘਰਾਂ ਚੋਂ ਨਾ ਨਿਕਲੇ ਤੁਹਾਡੇ ਘਰਾਂ 'ਚ ਸਮਾਰਟ ਮੀਟਰ ਲੱਗ ਜਾਣੇ ਜੀ। ਜਿੱਦਾਂ ਅੱਗੇ ਘਰਾਂ 'ਚੋਂ ਬਾਹਰ ਮੀਟਰ ਨਿਕਲ ਆਏ ਆ ਤੇ ਜਿਹੜੇ ਬਾਹਰ ਮੀਟਰ ਨਿਕਲੇ ਆ ਉਹਨਾਂ ਦੀ ਜਗ੍ਹਾ ਤੇ ਕਿਸੇ ਦਿਨ ਨੂੰ ਸਮਾਰਟ ਮੀਟਰ ਲੱਗ ਜਾਣੇ ਜੇ ਤੇ ਘਰ 'ਚ ਬੈਠੇ ਹੋਇਆ ਕਰਾਂਗੇ, ਪੈਸੇ ਮੁੱਕ ਜਿਆ ਕਰਨੇ ਆ ਤੇ ਪੱਖਾ ਬੰਦ ਹੋ ਜਿਆ ਕਰਨਾ। ਇਸ ਕਰਕੇ ਜੇ ਤੁਸੀਂ ਚਾਹੁੰਦੇ ਜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਆਪਾਂ ਕਿਸਾਨ ਯੂਨੀਅਨਾਂ ਦਾ ਸਾਥ ਦਈਏ ਤੇ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵਿਰੋਧ ਕਰਦੇ ਹਾਂ, ਆਹ ਲਿਸਟਾਂ ਨੂੰ ਪਾੜਦੇ ਹਾਂ ਵੀ ਨਹੀਂ, ਨਾ ਤੇ ਮੀਟਰ ਅੱਜ ਲੱਗਣ ਦਈਏ ਨਾ ਕੱਲ੍ਹ ਲੱਗਣ ਦਈਏ। ਇਸ ਕਰਕੇ ਆਓ ਇਕਜੁੱਟ ਹੋ ਕੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰੀਏ। ਧੰਨਵਾਦ।